ਬੀਤੀ ਰਾਤ ਚੰਡੀਗੜ੍ਹ ਤੋਂ ਸੰਬੰਧ ਰੱਖਣ ਵਾਲੇ ਇੱਕ ਆਰਮੀ ਕਪਤਾਨ ਵੱਲੋਂ WhatsApp ਤੇ ਗਰੁੱਪ ਮੈਸੇਜ ਪਾਇਆ ਗਿਆ ਕਿ ਉਸ ਨੂੰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਕਿਡਨੈਪ ਕਰ ਲਿਆ ਗਿਆ ਹੈ ਅਤੇ ਉਹ ਜ਼ਿਲ੍ਹਾ roop nagar ਵਿੱਚ ਹੈ। ਇਸ ਸੰਬੰਧ ਵਿੱਚ ਜਦੋਂ ਆਰਮੀ ਹੈੱਡਕੁਆਰਟਰ ਤੋਂ roop nagar ਪੁਲਿਸ ਨੂੰ ਸੂਚਿਤ ਕੀਤਾ ਗਿਆ ਤਾਂ ਪੁਲਿਸ ਵੱਲੋਂ ਇਸ ਮੋਬਾਈਲ ਨੰਬਰ ਨੂੰ ਟਰੇਸ ਕਰਦੇ ਹੋਏ ਕਾਰ ਨੂੰ ਟਰੇਸ ਕੀਤਾ ਗਿਆ। roop nagar mohali border ਤੇ ਥਾਣਾ ਸਿੰਘਪੁਰਾ ਵਿਖੇ ਕਾਰ ਨੂੰ ਰੋਕਿਆ ਗਿਆ ਤੇ ਜਦੋਂ ਇਸ ਕਾਰ ਦੀ ਤਲਾਸ਼ੀ ਲਈ ਗਈ ਤਾਂ ਕਪਤਾਨ ਉਸ ਕਾਰ ਵਿੱਚ ਮੌਜੂਦ ਸੀ, ਪਰ ਦੂਜੇ ਵਿਅਕਤੀਆਂ ਵੱਲੋਂ ਕਿਹਾ ਗਿਆ ਕਿ ਅਸੀਂ ਇਸ ਨੂੰ ਕੋਈ ਕਿਡਨੈਪ ਨਹੀਂ ਕੀਤਾ। roop nagar ਪੁਲਿਸ ਵੱਲੋਂ ਆਰਮੀ ਹੈੱਡਕੁਆਰਟਰ ਨੂੰ ਇਸ ਸੰਬੰਧੀ ਸੂਚਨਾ ਦੇ ਕੇ ਜਦੋਂ ਅਗਲੀ ਕਾਰਵਾਈ ਕੀਤੀ ਗਈ ਤਾਂ ਪਤਾ ਚੱਲਿਆ ਕਿ army captain ਵੱਲੋਂ ਗਲਤ ਮੈਸੇਜ ਪਾ ਕੇ ਇਹ ਸਨਸਨੀ ਫੈਲਾਈ ਗਈ ਸੀ। ਦਰਅਸਲ ਵਿਕਰਮ ਸੋਲੰਕੀ ਨਾਮ ਦਾ ਆਰਮੀ ਕਪਤਾਨ ਆਪਣੇ ਚਾਰ ਦੋਸਤਾਂ ਨਾਲ ਪੋਲੋ ਕਾਰ ਵਿੱਚ ਆ ਰਿਹਾ ਸੀ ਕਿ ਇਹਨਾਂ ਦੀ ਕਾਰ ਇੱਕ ਸੈਂਟਰੋ ਕਾਰ ਨਾਲ ਟਕਰਾ ਗਈ ਤੇ ਕਾਰ ਨੂੰ ਕਾਫੀ ਨੁਕਸਾਨ ਪਹੁੰਚਿਆ, ਜਿਸ ਕਾਰਨ ਇਹਨਾਂ ਵਿੱਚ ਤਕਰਾਰ ਹੋ ਗਈ। ਸੈਂਟਰੋ ਕਾਰ ਵਿੱਚ ਵੀ ਪੰਜ ਵਿਅਕਤੀ ਸਫ਼ਰ ਕਰ ਰਹੇ ਸਨ। ਅਖੀਰ ਵਿੱਚ ਇਹਨਾਂ ਸਾਰਿਆਂ 'ਚ ਇਹ ਸਮਝੌਤਾ ਹੋਇਆ ਕਿ ਸੈਂਟਰੋ ਕਾਰ ਦੀ ਰਿਪੇਅਰ ਇਹ ਕਰਵਾ ਕੇ ਦੇਣਗੇ ਅਤੇ ਇਹ ਰਿਪੇਅਰ ਚੰਡੀਗੜ੍ਹ 'ਚ ਜਾ ਕੇ ਕਰਵਾਈ ਜਾਵੇਗੀ। ਜਿਸ ਉਪਰੰਤ ਸੈਂਟਰੋ ਕਾਰ ਵਿੱਚ ਬੈਠੇ ਦੋ ਵਿਅਕਤੀ ਵਿਕਰਮ ਸੋਲੰਕੀ ਦੀ ਪੋਲੋ ਕਾਰ ਵਿੱਚ ਬੈਠ ਗਏ ਤੇ ਪੋਲੋ ਕਾਰ ਵਿੱਚ ਬੈਠੇ ਦੋ ਵਿਅਕਤੀ ਸੈਂਟਰੋ ਕਾਰ ਵਿੱਚ ਜਾ ਕੇ ਬੈਠ ਗਏ ਅਤੇ ਉੱਥੋਂ ਚੰਡੀਗੜ੍ਹ ਵੱਲ ਨੂੰ ਚੱਲ ਪਏ। ਇਸੇ ਦੌਰਾਨ ਕਪਤਾਨ ਵਿਕਰਮ ਸੋਲੰਕੀ ਨੇ ਆਪਣੀ ਆਰਮੀ ਹੈੱਡਕੁਆਰਟਰ ਦੇ ਗਰੁੱਪ ਵਿੱਚ ਇਹ ਮੈਸੇਜ ਪਾ ਦਿੱਤਾ ਕਿ ਉਸ ਨੂੰ ਕੁਝ ਵਿਅਕਤੀਆਂ ਵੱਲੋਂ ਅਗਵਾ ਕਰਕੇ ਸੈਂਟਰੋ ਕਾਰ ਵਿੱਚ ਪਾ ਕੇ ਚੰਡੀਗੜ੍ਹ ਵੱਲ ਨੂੰ ਲਿਜਾਇਆ ਜਾ ਰਿਹਾ ਹੈ, ਜਦੋਂ ਕਿ ਅਜਿਹਾ ਕੁਝ ਵੀ ਨਹੀਂ ਸੀ। ਪਰ ਪੁਲਿਸ ਨੇ ਆਪਣੀ ਮੁਸਤੈਦੀ ਨਾਲ ਇਸ ਕੰਮ ਨੂੰ ਹਾਈ ਅਲਰਟ ਤੇ ਲੈਂਦੇ ਹੋਏ ਮਸਲਾ ਹੱਲ ਕੀਤਾ ਅਤੇ ਆਰਮੀ ਅਫਸਰਾਂ ਸਾਹਮਣੇ ਇਸ ਮਸਲੇ ਨੂੰ ਸੁਣਿਆ ਅਤੇ ਸੁਲਝਾਇਆ ਗਿਆ। ਪੁਲਿਸ ਵੱਲੋਂ ਇਸ ਕੇਸ ਦੇ ਸੰਬੰਧ ਵਿੱਚ ਜ਼ਿਆਦਾ ਜਾਣਕਾਰੀ ਨਹੀਂ ਦਿੱਤੀ ਜਾ ਰਹੀ ਕਿਉਂਕਿ ਇਹ ਆਰਮੀ ਦਾ ਕੇਸ ਬਣਦਾ ਹੈ ਤੇ ਫਿਲਹਾਲ ਇਸ ਕੇਸ ਨੂੰ ਆਰਮੀ ਦੇ ਹਵਾਲੇ ਕਰ ਦਿੱਤਾ ਗਿਆ ਹੈ।
ਕੰਸਰਨਡ ਆਰਮੀ ਅਥਾਰਟੀਜ਼, ਸੀਨੀਅਰ ਅਫਸਰਸ ਨੂੰ ਵੀ ਜਾਣੂ ਕਰਾਤਾ ਇਸ ਬਾਰੇ ਤੇ ਸਾਡੇ ਸੀਨੀਅਰ ਅਫਸਰਸ ਪੰਜਾਬ ਪੁਲਿਸ ਨੇ ਉਹਨਾਂ ਨੂੰ ਵੀ ਜਾਣੂ ਕਰਾਤਾ ਤੇ ਬਣਦੀ ਜਿਹੜੀ ਕਾਰਵਾਈ ਉਹ ਆਪਾਂ ਕਰਦੇ।
roop nagar ਤੋਂ ਸੁਰਜੀਤ ਗਾਂਧੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563।